ਉਹ ਲੈ ਤੇਰੀ ਦੀ, ਇਹ ਭੈਣ ਚੋ ਇਹਨੇ ਨਹੀਂ ਖਹਿੜਾ ਛੱਡਣਾ ਮੇਰਾ। ਹੈਲੋ, ਹਾਂ ਭਰਾ। ਹਾਂ ਠੀਕ ਠਾਕ ਭਰਾਵਾ, ਠੀਕ ਆ। ਪੈਸੇ ਯਾਰ ਤੈਨੂੰ ਕਿਹਾ ਤਾਂ ਹੈਗਾ ਭਰਾਵਾ, ਦੇ ਦੂੰਗਾ, ਭੱਜ ਥੋੜਾ ਚੱਲਿਆ ਕਿਤੇ। ਉਹ ਯਾਰ ਨਾ ਇੰਨਾ ਗਰਮ ਹੋ ਭਰਾ, ਦੇ ਦੂੰਗਾ ਤੈਨੂੰ ਪੈਸੇ। ਉਹ ਭਰਾਵਾ ਇਕੱਠੇ ਕੁੱਠੇ ਨਹੀਂ ਹੈਗੇ ਮੇਰੇ ਕੋਲ, ਤੈਨੂੰ ਮੈਂ ਪਹਿਲੇ ਵੀ ਕਿਹਾ ਸੀ ਵੀ ਤਿੰਨ ਤਿੰਨ ਹਜ਼ਾਰ ਰੁਪਇਆ ਕਰਕੇ ਦੇ ਦਿਆ ਕਰੂੰਗਾ ਮੈਂ। ਮੈਂ ਇਕੱਠੇ ਲੈਣੇ ਆ ਭਰਾ? ਮੇਰੇ ਕੋਲ ਇਕੱਠੇ ਕੁੱਠੇ ਨਹੀਂ ਹੈਗੇ, ਤੈਨੂੰ ਪਤਾ ਹੱਥ ਕਿੰਨਾ ਟਾਈਟ ਆ, ਕਾਰੋਬਾਰ ਵੀ ਤੈਨੂੰ ਪਤਾ ਮੰਦੇ ਚੱਲਣ ਦੇ ਯਾਰ। ਭਰਾ ਤਿੰਨ ਤਿੰਨ ਹਜ਼ਾਰ ਰੁਪਇਆ ਮਹੀਨਾ ਕਰਕੇ ਲੈ ਲਈ। ਉਹ ਨਹੀਂ ਨਹੀਂ ਭਰਾ, ਕੱਲ ਨਾ ਆਈ, ਕੱਲ ਨਹੀਂ ਮਿਲਣੇ ਅਜੇ ਪੈਸੇ ਤੈਨੂੰ। ਦਸ ਤਰੀਕ ਤੋਂ ਬਾਅਦ ਆ ਜੀ, ਪੰਦਰਾਂ ਨੂੰ। ਪੰਦਰਾਂ ਨੂੰ ਨਹੀਂ ਆਉਣਾ ਭਰਾ, ਮੇਰੇ ਕੋਲ ਪੰਦਰਾਂ ਤੋਂ ਪਹਿਲੇ ਪੈਸੇ ਨਹੀਂ ਹੋਣੇ। ਵੇਖ ਲੈ ਭਰਾ, ਮੈਂ ਪਹਿਲਾਂ ਨਹੀਂ ਦੇ ਸਕਦਾ, ਤੈਨੂੰ ਪਤਾ ਨਾਲੇ ਮੇਰੇ ਸਾਲੇ ਦਾ ਵਿਆਹ ਆ ਗਿਆ ਸੀ, ਉੱਥੇ ਵੀ ਖਰਚਾ ਆਇਆ ਵਾ। ਯਾਰ ਸਬਰ ਤੈਨੂੰ ਕਰਨਾ ਹੀ ਪੈਣਾ ਭਰਾਵਾ, ਹੁਣ ਤੈਨੂੰ ਪਤਾ ਉੱਥੇ ਵੀ ਲੀੜਾ ਕੱਪੜਾ ਲੈ ਕੇ ਜਾਣਾ ਪੈਣਾ ਸੀ, ਸਾਰਾ ਖਰਚਾ ਕਰਨਾ ਪੈਣਾ ਸੀ। ਠੀਕ ਆ ਠੀਕ ਆ, ਕੋਈ ਨਹੀਂ, ਹਾਂ ਮੈਂ ਦੇ ਦੂੰਗਾ। ਠੀਕ ਆ, ਬਾਰਾਂ ਤਰੀਕ ਨੂੰ ਦੇ ਦੂੰਗਾ ਭਰਾ, ਹੋਰ ਦੱਸ। ਇਹ ਤੋਂ ਪਹਿਲਾਂ ਨਾ ਮੇਰੇ ਕੋਲ ਆਈ, ਕੋਸ਼ਿਸ਼ ਕਰੂੰਗਾ ਬਾਰਾਂ ਨੂੰ। ਚੱਲ ਠੀਕ ਆ, ਬਹੁਤਾ ਔਖਾ ਨਾ ਹੋ ਭਰਾਵਾ, ਬੰਦੇ ਤੇ ਮਾੜੇ ਦਿਨ ਆਉਂਦੇ ਹੀ ਆ, ਫਿਰ ਕੀ ਹੋਇਆ ਦੱਸ ਮੈਨੂੰ। ਅੱਜ ਮਾੜੇ ਕੱਲ ਨੂੰ ਚੰਗੇ ਵੀ ਆ ਜਾਣਗੇ। ਕੋਈ ਨਹੀਂ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਰਾਂ ਤਰੀਕ ਨੂੰ ਸ਼ਾਮ ਨੂੰ ਆ ਜੀ ਭਰਾ, ਹੋ ਸਕਿਆ ਤਾਂ ਦੇ ਦੂੰਗਾ, ਨਹੀਂ ਤਾਂ ਪੰਦਰਾਂ ਤੋਂ ਬਾਅਦ ਦਊਂਗਾ। ਠੀਕ ਆ, ਚੰਗਾ, ਓਕੇ ਭਾ। ਇੱਕ ਤੇ ਲੈਣਦਾਰਾਂ ਨੇ ਜਾਨ ਖਾਧੀ, ਤੰਗ ਹੀ ਹੋਏ ਪਏ ਯਾਰ ਜ਼ਿੰਦਗੀ ਤੋਂ। ਯਾਰ ਐਤਕੀ ਤਾਂ ਫੀਸ ਵੀ ਨਹੀਂ ਦਿੱਤੀ, ਦੋ ਮਹੀਨੇ ਦੀ ਫੀਸ ਜਮ੍ਹਾਂ ਹੋ ਗਈ ਆ, ਉੱਤੋਂ ਬੱਤੀ ਦੇ ਬਿੱਲ ਵੀ ਤਾਰਨ ਵਾਲੇ ਆ। ਜੇ ਬੱਤੀ ਦਾ ਬਿੱਲ ਨਾ ਤਾਰਿਆ ਤੇ ਐਤਕੀ ਉਹਨਾਂ ਨੇ ਬੱਤੀ ਵੀ ਕੱਟ ਜਾਣੀ ਆ। ਸਮਝ ਤੋਂ ਬਾਹਰ ਹੈ ਗੱਲ ਯਾਰ, ਕੀ ਕਰਾਂ ਮੈਂ। ਉੱਤੋਂ ਇਹ ਲੈਣਦਾਰ ਨੇ ਮੈਨੂੰ ਤੰਗ ਕੀਤਾ ਵੀ ਮੈਨੂੰ ਵੀ ਪੈਸੇ ਦੇ। ਕੀ ਜੁਗਾੜ ਲਾਵਾਂ ਯਾਰ, ਕਿੱਦਾਂ ਪੈਸੇ ਕਰਾਂ। ਚਲੋ ਕੋਈ ਨਹੀਂ, ਵਿਮਲ ਨੂੰ ਪੁੱਛਦਾ, ਜੇ ਉਹਦਾ ਕੋਈ ਹੈਗੇ ਉਹਦੇ ਕੋਲ ਥੋੜੇ ਬਹੁਤੇ ਨੇ, ਕਰਦਾ ਆ ਕੁਛ ਨਾ ਕੁਛ। ਵਿਮਲ,
ਕਿੰਨਾ ਹੀ ਕੰਮ ਜਮਾ ਹੋ ਗਿਆ ਵਾ। ਦੋ ਤਿੰਨ ਦਿਨ ਵਿਆਹ ਤੇ ਵਹਿੰਦੀ ਰਹੀ ਆ ਮਜ਼ੇ ਨਾਲ, ਤੇ ਕੰਮ ਇੰਨਾ ਸਾਰਾ ਹੋ ਗਿਆ ਵਾ, ਕੋਈ ਪਤਾ ਨਹੀਂ ਲੱਗਣ ਦਿਆ ਕਿਹੜਾ ਸੂਟ ਫੜਾਂ ਤੇ ਕਿਹੜਾ ਛੱਡਾਂ। ਉਧਰੋਂ ਪ੍ਰੈਸ ਕਰਨ ਵਾਲੇ ਵੀ ਕਿੰਨੇ ਸੂਟ ਪਏ ਆ, ਕਸਟਮਰ ਵੀ ਆਉਂਦੇ ਹੋਣੇ ਆ ਕਿ ਅਸੀਂ ਸੂਟ ਲੈਣਾ ਵਾ। ਫੋਨ ਵੀ ਆਇਆ ਸੀਗਾ। ਇਹ ਵੀ ਪਤਾ ਨਹੀਂ ਕਿਹੜੀ ਟੈਨਸ਼ਨ 'ਚ ਨੇ, ਅੰਦਰ ਹੀ ਬੈਠੇ ਆ, ਆਏ ਨਹੀਂ। ਉਧਰੋਂ ਭਰਾ ਭਰਜਾਈ ਵੀ ਆਉਣ ਵਾਲੇ ਆ। ਖੁਸ਼ੀ ਤੇ ਬੜੀ ਆ ਮੈਨੂੰ, ਚੱਲ ਮੇਰੇ ਕੋ ਆਉਣਗੇ, ਪਰ ਟੈਨਸ਼ਨ ਵੀ ਆ, ਕੀ ਬਣਾਉਂਗੀ ਤੇ ਕੀ ਉਹਨਾਂ ਨੂੰ ਖਵਾਉਂਗੀ। ਘਰ ਹੀ ਸਾਰਾ ਕੁਝ ਬਣਾਉਂਗੀ ਵਧੀਆ ਵਧੀਆ। ਰਾਣੇ ਨੂੰ ਤੇ ਉਦਾਂ ਹੀ ਮੇਰੇ ਹੱਥ ਦੀਆਂ ਚੀਜ਼ਾਂ ਬੜੀਆਂ ਪਸੰਦ ਆ, ਬੜੀ ਰੀਝ ਨਾਲ ਖਾਂਦਾ ਵਾ ਕਿ ਦੀਦੀ ਤੁਸੀਂ ਬੜੀ ਸਵਾਦ ਬਣਾਉਂਦੇ ਹੋ। ਤੇ ਸੂਟ ਵੀ ਮੇਰੇ ਕੋਲ ਕਿੰਨਾ ਸੋਹਣਾ ਪਿਆ ਹੋਇਆ ਵਾ ਘਰ, ਉਹੀ ਭਾਬੀ ਨੂੰ ਦੇ ਦੂੰਗੀ। ਉਹਨੂੰ ਤੇ ਕਲਰ ਵੀ ਬੜਾ ਪਿਆਰਾ ਵਾ, ਉਹਨੂੰ ਜੱਚ ਵੀ ਜਾਣਾ ਵਾ। ਵਾਹਵਾ ਗੋਰੀ ਚਿੱਟੀ ਹੈਗੀ ਆ। ਓਹੋ। ਹਾਂਜੀ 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 ਦੀਦੀ, ਨਹੀਂ ਬਸ ਤੁਹਾਡਾ ਸੂਟ ਤੇ ਬਿਲਕੁਲ ਤਿਆਰ ਆ। ਹਾਂ, ਇੰਟਰਲੋਕ ਵੀ ਕਰਤਾ ਵਾ। ਮ, ਬਸ ਮੈਂ ਦੋ ਮਿੰਟ ਪ੍ਰੈਸ ਕਰਨ ਲੱਗੀ ਆ ਤੇ ਤੁਸੀਂ ਆ ਕੇ ਫੜ ਕੇ ਲੈ ਜਾਓ। ਹਾਂਜੀ ਹਾਂਜੀ, ਨਹੀਂ ਦੂਸਰਾ ਮੈਂ ਸਵੇਰੇ ਬਣਾ ਦੂੰਗੀ, ਇੱਕ ਮੈਂ ਕੰਪਲੀਟ ਕਰ ਦਿੱਤਾ ਵਾ। ਹਾਂਜੀ, ਇੱਕ ਲੈ ਜਾਓ, ਕੋਈ ਨਹੀਂ, ਇੱਕ ਨਾ ਸਾਰੋ, ਤੁਸੀਂ ਕੱਲ ਸਵੇਰੇ ਫਿਰ ਲੈ ਜਾਓ। ਦਸ ਵਜੇ ਤੱਕ ਮੈਂ ਤੁਹਾਡਾ ਸੂਟ ਨਾ ਪ੍ਰੈਸ ਕਰਕੇ ਰੈਡੀ ਰੱਖੂੰਗੀ। ਹਾਂਜੀ ਹਾਂਜੀ, ਠੀਕ ਆ ਠੀਕ ਆ ਜੀ, ਓਕੇ। ਹਾਏ, ਪਹਿਲੇ ਨਾ ਮੈਂ ਪ੍ਰੈਸ ਹੀ ਕਰ ਦਵਾਂ, ਆ ਹੀ ਨਾ ਜਾਣ ਕਿਤੇ ਲੈਣ। ਬਸ ਦੋ ਦਿਨ ਕੰਮ ਛੱਡ ਦੋ, ਕੰਮ ਤੇ ਫਿਰ ਫੜਿਆ ਹੀ ਨਹੀਂ ਜਾਂਦਾ।
ਨਿਮਰ, ਕੀ ਕਰਦਾ ਪਿਆ?
ਹਾਂਜੀ, ਕੁਛ ਨਹੀਂ, ਬਸ ਉਹ ਨਾ ਕਸਟਮਰ ਦਾ ਫੋਨ ਆਉਂਦਾ ਪਿਆ ਸੀ। ਉਹਨਾਂ ਨੇ ਤੇ ਦੋ ਸੂਟ ਕਹੇ ਸੀ ਵੀ ਹੁਣ ਤੱਕ ਤਿਆਰ ਕਰ ਦਿਓ, ਤੇ ਤੁਹਾਨੂੰ ਪਤਾ ਵਿਆਹਾਂ 'ਚ ਵੀ ਲੱਗੀ ਰਹੀ, ਤੇ ਹੁਣ ਮੈਂ ਇੱਕ ਹੀ ਕਰ ਦਿੱਤਾ। ਮੈਂ ਤੇ ਕਿਹਾ ਤੇ ਹਾਂ ਵਾ, ਕੋਈ ਨਹੀਂ ਦੀਦੀ ਇੱਕ ਲੈ ਜਾਓ, ਇੱਕ ਮੈਂ ਕੱਲ ਕਰ ਦੂੰਗੀ ਤਿਆਰ। ਤੁਸੀਂ ਦੱਸੋ ਕਿੱਥੇ ਸੀ? ਮੈਂ ਤੇ ਕਦੋਂ ਦੀ ਵੇਖਣ ਨਹੀਂ।
ਮੈਂ ਯਾਰ ਫੋਨ ਆਇਆ ਸੀ ਉਹਦਾ ਆਪਣੇ ਲੈਣਦਾਰ ਦਾ ਯਾਰ, ਉਹ ਪੈਸੇ ਮੰਗਣ ਦਿਆ ਸੀ, ਕਹਿੰਦਾ ਮੈਨੂੰ ਪੈਸੇ ਦੇ, ਛੇਤੀ ਦੇ ਮੈਨੂੰ।
ਅੱਛਾ,
ਮੈਂ ਉਹਨੂੰ ਕਿਹਾ ਹੁਣ ਪੰਦਰਾਂ ਤਰੀਕ ਤੋਂ ਬਾਅਦ ਆਈ ਭਰਾਵਾ, ਮੇਰੇ ਕੋਲ ਪਹਿਲੇ ਨਹੀਂ ਹੈਗੇ ਹੁਣ।
ਮੰਨਿਆ ਕਿ ਨਹੀਂ ਫਿਰ?
ਉਹ ਮੰਨਦਾ, ਔਖਾ ਜਿਹਾ ਬੜਾ ਹੋਣ ਡਿਆ। ਕਹਿੰਦਾ ਯਾਰ ਮੈਨੂੰ ਪੈਸੇ ਦੇ ਦੇ ਬੰਦੇ ਦਾ ਪੁੱਤ ਬਣ ਕੇ, ਨਹੀਂ ਤੇ ਵੇਖੀ ਕਲੇਸ਼ ਹੋਣਾ ਈ।
ਔਖਾ ਤੇ
ਕਹਿੰਦਾ ਨਾਲੇ ਇਕੱਠੇ ਦੇ ਮੈਨੂੰ ਪੈਸੇ। ਹੁਣ ਦੱਸ ਇਕੱਠੇ ਕਿੱਥੋਂ ਦੇ ਦਈਏ ਉਹਨੂੰ?
ਤੁਸੀਂ ਕਹਿਣਾ ਸੀ ਭਰਾ ਕੋਈ ਨਹੀਂ, ਹੌਲੀ ਹੌਲੀ ਕਰਕੇ ਥੋੜ੍ਹੀ ਥੋੜ੍ਹੀ ਕਰਕੇ ਦੇ ਦਿੰਨੇ ਆ, ਕਾਹਲੀ ਕਾਹਦੀ ਪਈ ਆ ਤੈਨੂੰ ਇੰਨੀ?
ਯਾਰ ਬੜਾ ਬੜਾ ਤਰਲਾ ਮਿੰਨਤ ਕੱਢਿਆ ਹੀ ਉਹਦਾ, ਮਸਾਂ ਹੀ ਮੰਨਿਆ ਹੀ ਹੁਣ। ਕਹਿੰਦਾ ਚੱਲ ਤਿੰਨ ਹਜ਼ਾਰ ਰੁਪਈਆ ਪੰਦਰਾਂ ਤਰੀਕ ਨੂੰ ਕਹਿੰਦਾ ਮੈਂ ਲੈ ਜਾਊਂਗਾ ਆਣ ਕੇ।
ਪੈਸੇ ਤੇ ਮੇਰੇ ਕੋਲ ਥੋੜ੍ਹੇ ਬਹੁਤ ਚਲੋ ਹੋਏ ਆ ਸਟਿਚਿੰਗ ਦੇ ਇਕੱਠੇ, ਪਰ ਤੁਹਾਨੂੰ ਪਤਾ ਉਹਨਾਂ ਨੇ ਵੀ ਆਉਣਾ ਵਾ, ਭਰਾ ਭਰਜਾਈ ਨੇ ਵੀ, ਤੇ ਇੱਕ ਬੱਚਿਆਂ ਦੀ ਫੀਸ ਵੀ, ਉਹ ਵੀ ਤੁਹਾਡੇ ਤੇ ਹੀ ਬੋਝ ਆ। ਮੈਂ ਕਹਿੰਦੀ ਚੱਲ ਐਤਕੀ ਫੀਸ ਨਾ ਮੈਂ ਤਾਰ ਦਿੰਨੀ ਆ ਦੋ ਮਹੀਨੇ ਦੀ।
ਯਾਰ ਉਹ ਤਾਂ ਗੱਲ ਆ, ਮੈਂ ਤਾਂ ਤੇਰੇ ਕੋਲ ਆਇਆ ਸੀ ਵੀ ਚੱਲ ਯਾਰ ਥੋੜ੍ਹੇ ਬਹੁਤੇ ਤੇਰੇ ਕੋਲ ਹੋਏ ਹੋਣੇ ਪੈਸੇ, ਉਹਨੂੰ ਤਾਂ ਗਲੋਂ ਲਾਵਾਂ ਮੈਂ। ਪਰ ਹੁਣ ਦੱਸ।
ਉਹ ਤੇ ਗੱਲ ਤੁਹਾਡੀ ਠੀਕ ਆ, ਜੇ ਤੁਸੀਂ ਉਹਨੂੰ ਦੇ ਦਿੱਤੇ ਨਾ ਸਾਰੇ ਪੈਸੇ, ਫਿਰ ਆਪਾਂ ਘਰ ਕਿੱਦਾਂ ਚਲਾਵਾਂਗੇ?
ਹੂੰ
ਤੁਹਾਨੂੰ ਪਤਾ ਉਹ ਵੀ ਆਉਣ ਡਏ ਆ ਨਵੀਂ ਨਵੀਂ, ਤੁਹਾਨੂੰ ਪਤਾ ਭਰਜਾਈ ਪਹਿਲੀ ਵਾਰ ਉਹਨੇ ਘਰ ਆਉਣਾ ਵਾ, ਉਹ ਕੀ ਸੋਚੂਗੀ? ਤੇ ਬੱਚਿਆਂ ਦੀ ਫੀਸ ਨਾ ਦਿੱਤੀ ਤੇ ਉਹ ਅਗਲਿਆਂ ਨੇ ਝੋਲਾ ਚੁੱਕ ਕੇ ਘਰ ਭੇਜ ਦੇਣੇ ਆ।
ਆਹੋ ਯਾਰ, ਫੀਸ ਵੀ ਦੇਣੀ ਪੈਣੀ।
ਫੀਸ ਵੀ ਦੇਣੀ ਆ।
ਉਹ
ਉਹਨੂੰ ਤੁਸੀਂ ਨਾ ਟਾਲ ਮਟੋਲ ਹਜੇ ਕਰੀ ਜਾਓ, ਕੋਈ ਨਹੀਂ ਹੌਲੀ ਹੌਲੀ ਕਰਕੇ ਦੇ ਦਾਂਗੇ। ਹੋਏ ਆ ਮੇਰੇ ਕੋਲ ਕਿੰਨੇ ਹੀ ਸੂਟ ਹੋਏ ਆ, ਸਿਪੇ ਨਹੀਂ ਆ ਨਾ ਹਜੇ, ਤੇ ਕੋਈ ਨਹੀਂ ਝੱਟ ਹੀ ਤੁਹਾਨੂੰ ਪਤਾ ਪੈਸੇ ਆ ਜਾਣੇ ਆ ਮੁੜ ਕੇ ਜਦੋਂ ਸਟਿਚਿੰਗ ਕਰ ਲਈ ਮੈਂ ਤੇ।
ਯਾਰ ਰੱਬ ਵੀ ਪਤਾ ਨਹੀਂ ਜਦੋਂ ਮੁਸੀਬਤਾਂ ਪਾਉਂਦਾ ਇਕੱਠੀਆਂ ਹੀ ਪਾਉਂਦਾ ਵਾ। ਫੀਸ ਤੇ ਦੇਣੀ ਦੇਣੀ ਆ, ਤੈਨੂੰ ਪਤਾ ਵਾ ਬਿੱਲ ਵੀ ਤਿੰਨ ਚਾਰ ਮਹੀਨੇ ਦਾ ਇਕੱਠਾ ਆਇਆ, ਉਹ ਵੀ ਦੇਣਾ ਪੈਣਾ ਸਾਨੂੰ ਹੁਣ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਅੱਗੇ ਆ ਸੱਟ ਲੱਗੀ ਆ ਕਿੰਨੀ, ਤੁਸੀਂ ਕਿਸੇ ਚੀਜ਼ ਦੀ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਆਪੇ ਪਰਮਾਤਮਾ ਨੇ ਸਾਰਾ ਕੁਝ ਕਰ ਦੇਣਾ ਵਾ।
ਚੱਲ ਠੀਕ ਆ, ਕੋਈ ਗੱਲ ਨਹੀਂ, ਤੂੰ ਕਰ ਤਿਆਰੀ ਉਹਨਾਂ ਦੇ, ਉਹਨਾਂ ਨੇ ਆਉਣਾ ਵਾ ਨਾ ਭਾਬੀ ਦੇ ਨੇ।
ਹਾਂਜੀ, ਉਹਨਾਂ ਨੇ ਤੇ ਆਉਣਾ ਵਾ, ਤੇ ਤੁਹਾਨੂੰ ਕੀ ਦੱਸਾਂ ਮੈਂ, ਘਰ ਤੇ ਸੌਦਾ ਵੀ ਨਹੀਂ ਕੋਈ ਹੈਗਾ।
ਹੂੰ
ਸੌਦਾ ਤੇ ਕੱਲ੍ਹ ਪਰਸੋਂ ਦਾ ਹੀ ਮੁੱਕਾ ਸੀ।
ਕੋਈ ਗੱਲ ਨਹੀਂ ਆ, ਸੌਦਾ ਮੈਂ ਫਿਰ ਉਧਾਰ ਲੈ ਆਉਂਦਾ ਵਾਂ ਦੁਕਾਨਦਾਰ ਕੋਲ, ਉਹਨੂੰ ਕਹਾਂਗਾ ਭਰਾਵਾ ਤੈਨੂੰ ਮਹੀਨੇ ਮਹੀਨੇ ਦੇਈ ਜਾਵਾਂਗੇ, ਫਿਰ ਹੋਰ ਕਰਨਾ ਵਾ।
ਹਾਂ, ਜਿੰਨੀ ਜਿੰਨੀ ਲੋੜ ਹੈਗੀ ਨਾ ਵੀ ਉਸੇ ਟਾਈਮ ਚਾਹੀਦੀ ਆ ਚੀਜ਼, ਬਸ ਉਨੀ ਕੁ ਲੈ ਆਓ, ਬਾਕੀ ਕੋਈ ਗੱਲ ਨਹੀਂ, ਆਪਾਂ ਆਪਣਾ ਸਾਰ ਹੀ ਲਵਾਂਗੇ।
ਹਾਂ ਥੋੜ੍ਹਾ ਥੋੜ੍ਹਾ। ਅਤੇ ਮੇਰੀ ਗੱਲ ਸੁਣ, ਅਤੇ ਖਾਣ ਵਾਸਤੇ ਮਿੱਠਾ ਵੀ ਚਾਹੀਦਾ ਹੋਣਾ ਕੋਈ ਨਾ ਕੋਈ। ਹਾਂ ਹਾਂ
ਨਹੀਂ ਨਹੀਂ, ਤੁਸੀਂ ਨਾ ਮਿੱਠਾ ਰਹਿਣ ਦਿਓ, ਘਰ ਵੇਸਣ ਪਿਆ ਹੋਇਆ ਵਾ, ਤੇ ਅਪ- ਇੱਕ ਦੋ ਚੀਜ਼ ਨਾ ਕੋਈ ਡਰਾਈ ਫਰੂਟਸ ਥੋੜ੍ਹਾ ਬਹੁਤ ਲੈ ਆਇਓ, ਤੇ ਮੈਂ ਘਰੇ ਤਿਆਰ ਕਰ ਲੂੰਗੀ ਮਠਿਆਈ।
ਹੂੰ ਹੂੰ ਹੂੰ
ਤੁਹਾਨੂੰ ਪਤਾ ਰਾਣੇ ਨੂੰ ਨਾ ਬੜੀ ਪਸੰਦ ਆ ਮੇਰੇ ਹੱਥ ਦੀ ਮਠਿਆਈ, ਤੇ ਨਾਲੇ ਸਬਜ਼ੀਆਂ ਵੀ ਜੋ ਵੀ ਮੈਂ ਬਣਾਉਣੀ ਆ ਨਾ, ਉਹ ਵੀ ਉਹਨੂੰ ਬੜਾ ਪਸੰਦ ਆ, ਦੀਦੀ ਤੁਸੀਂ ਬੜੀ ਸਵਾਦ ਬਣਾਉਂਦੇ ਜੇ, ਤੇ ਮੈਂ ਘਰ ਹੀ ਸਾਰਾ ਕੁਝ ਵਧੀਆ ਤਰ੍ਹਾਂ ਤਿਆਰ ਕਰ ਲੈਣਾ ਵਾ, ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ।
ਕਰ ਲੇਂਗੀ ਨਾ ਤਿਆਰ ਪੱਕਾ?
ਹਾਂ, ਕਰਨ ਨੂੰ ਕੀ ਆ,
ਇਹ ਨਾ ਹੋਵੇ ਸਵਾਦ ਹੀ ਨਾ ਬਣੇ ਕੁਛ।
ਲੈ ਅੱਗੇ ਤੁਸੀਂ ਖਾਂਦੇ ਨਹੀਂ ਹੋ ਮੇਰੇ ਹੱਥ ਦੀ ਚੀਜ਼ਾਂ, ਸਵਾਦ ਨਹੀਂ ਹੁੰਦੀਆਂ?
ਚੱਲ ਠੀਕ ਆ, ਕੋਈ ਨਹੀਂ, ਘਰੇ ਕਰ ਲਈ। ਠੀਕ ਆ।
ਤੁਸੀਂ ਫਿਕਰ ਨਾ ਬਿਲਕੁਲ ਵੀ ਕਰੋ, ਮੈਂ ਘਰ ਹੀ ਵਧੀਆ ਤਰ੍ਹਾਂ ਨਾ ਇੱਕ ਦੋ ਸਬਜ਼ੀਆਂ ਬਣਾ ਲੂੰਗੀ ਤੇ ਦਹੀਂ ਦੁਹੀਂ ਬਣਾ ਲਾਂਗੇ, ਭੱਲੇ ਕੱਢ ਲੂੰਗੀ ਘਰੇ ਹੀ, ਦਾਲ ਭਿਓ ਦਿੰਨੀ ਆ ਮੈਂ। ਹੁਣ ਪੁੱਛਦੀ ਆ ਹੁਣ ਉਹਨਾਂ ਦੀ ਕੋਈ ਕੀ ਪ੍ਰੋਗਰਾਮ ਬਣਿਆ, ਕੱਲ੍ਹ ਆਉਂਦੇ ਆ ਜਾਂ ਪਰਸੋਂ ਆਉਂਦੇ ਆ, ਹਨਾ?
ਆਹੋ ਤੂੰ ਪੁੱਛ ਲੈ ਫਿਰ, ਜੇ ਤਾਂ ਉਹਨਾਂ ਦੇ ਥੋੜ੍ਹਾ ਲੇਟ ਆਉਣਾ ਵਾ ਤੇ ਆਪਾਂ ਥੋੜ੍ਹੀ ਐਡਜਸਟਮੈਂਟ ਕਰ ਲਈਏ, ਥੋੜ੍ਹੇ ਬਹੁਤੇ ਪੈਸੇ ਉੱਧਰ ਦੇ ਦਈਏ ਹਾਂ ਬੰਦੇ ਨੂੰ, ਉਹਦਾ ਮੂੰਹ ਬੰਦ ਹੋ ਜਾਊਗਾ।
ਤੇ ਗੱਲ ਕੋਈ ਗੱਲ ਨਹੀਂ, ਚਲੋ ਮੈਂ ਵੇਖ ਲੈਂਦੀ ਆ ਕਿੱਦਾਂ ਕਰਨਾ।
ਹਾਂ ਤੂੰ ਪੁੱਛ ਲੈ ਉਹਨਾਂ ਨੂੰ।
ਤੁਸੀਂ ਅੱਜ ਸਮਾਨ ਥੋੜ੍ਹਾ ਬਹੁਤ ਲੈ ਆਇਓ ਸਾਰਾ, ਤੇ ਬਾਕੀ ਕੋਲਡ ਡਰਿੰਕ ਵਗੈਰਾ ਲਖ- ਰੱਖ ਦਿੰਨੇ ਹਨਾ ਫਰਿੱਜ 'ਚ ਲਾ ਕੇ, ਲੈ ਆਇਓ ਛੋਟੀ ਜੀ।
ਮੈਂ ਲੈ ਆਉਂਦਾ ਸਮਾਨ, ਠੀਕ ਆ। ਉਹ ਨਹੀਂ, ਮੈਂ ਕਹਿੰਦਾ ਕੋਲਡ ਡਰਿੰਕ ਨਾਲੋਂ ਨਾ ਨਿੰਬੂ ਪਾਣੀ ਬਣਾ ਲਾ, ਉਹ ਵਧੀਆ ਸਗੋਂ, ਗਰਮੀ ਹੈਗੀ ਹੈ।
ਹਾਂ, ਆਹ ਵੀ ਗੱਲ ਠੀਕ ਆ ਤੁਹਾਡੀ, ਨਿੰਬੂ ਲੈ ਆਇਓ ਥੋੜ੍ਹੇ ਜਿਹੇ, ਮੈਂ ਸ਼ਰਬਤ ਬਣਾ ਕੇ ਫਰਿੱਜ 'ਚ ਲਾ ਦੂੰਗੀ।
ਹਾਂ ਨਿੰਬੂ ਲੈ ਆਊਂਗਾ ਮੈਂ। ਹਾਂ ਬਸ ਠੀਕ ਆ।
ਹਾਂ, ਨਾਲੇ ਉੱਦਾਂ ਵੀ ਗਰਮੀ ਲਈ ਚੰਗੇ ਹੁੰਦੇ ਆ ਨਿੰਬੂ।
ਹਾਂ ਠੀਕ ਆ, ਚਲੋ ਠੀਕ ਆ,
ਹਾਂ ਚਲੋ ਠੀਕ ਆ। ਹੂੰ, ਬਸ ਮੈਂ ਨਾ ਹੁਣ ਸੂਟ ਦੇ ਦਾਂ ਇੱਕ ਪ੍ਰੈਸ ਕਰਕੇ, ਫਿਰ ਮੈਂ ਆਉਣੀ ਆ ਤੁਹਾਡੇ ਕੋਲ।
ਠੀਕ ਆ, ਮੈਂ ਵੀ ਕੰਮ ਕਰ ਆਵਾਂ। ਠੀਕ ਆ।
ਠੀਕ ਆ ਠੀਕ ਆ।
ਕਿੰਨੀ ਟੈਨਸ਼ਨ 'ਚ ਹੈਗੇ ਆ ਇਹ ਵੀ, ਉਤੋਂ ਸੱਟ ਵੀ ਲੱਗੀ ਹੋਈ ਆ। ਮੈਂ ਤੇ ਕਹਿੰਨੀ ਆ ਛੇ ਛੇ ਦੀ ਦੋ ਚਾਰ ਸੂਟ ਅੱਜ ਨਾ ਰਾਤ ਰਾਤ ਕੱਢਾਂ, ਕਿ ਜਿਹੜੇ ਥੋੜੇ ਬਹੁਤ ਪੈਸੇ ਨਾ ਪੰਦਰਾਂ ਸੌ ਦੋ ਹਜ਼ਾਰ ਤੱਕ ਤੇ ਬਣ ਗਈ ਨਾ, ਤੇ ਕਹਿ ਕੇ ਜਾਊਂਗੀ ਕਿ ਮੈਨੂੰ ਦੇ ਕੇ ਹੀ ਜਾਓ। ਕਿਸੇ ਵੇਲੇ ਕਹਿ ਦਿੰਦੀਆਂ ਵਾ ਸਹੇਲੀਆਂ ਭੈਣਾਂ ਕਿ ਚੋਇਲ ਕੋਈ ਨਹੀਂ ਰੋਕ ਕੇ ਦੇ ਦਾਂਗੇ। ਚੱਲ ਮੈਂ ਰਿਕੁਐਸਟ ਕਰੂੰਗੀ ਕਿ ਮੈਨੂੰ ਨਾ ਬੜੀ ਲੋੜ ਆ, ਮੈਨੂੰ ਪੈਸੇ ਪਿੱਲੇ ਦੇ ਜਾਓ। ਸੂਟ ਤੇ ਮੈਂ ਚਲੋ ਸੀ ਦੇਣੇ ਇੱਕ ਅੱਧੇ ਦਿਨ ਤੱਕ। ਮੈਂ ਸੂਟ ਵੀ ਸੀਵਾਂ ਹੁਣ।
ਲਓ ਮੰਮੀ, ਤੁਸੀਂ ਇੱਥੇ ਬੈਠੇ ਜੇ, ਮੈਂ ਸਾਰੇ ਕਮਰਿਆਂ 'ਚ ਤੁਹਾਨੂੰ ਲੱਭਦੀ ਸੀ। ਮੈਂ ਕਿਹਾ ਚਾਹ ਕਹਿ ਕੇ ਤੇ ਚੱਲ ਕਿੱਥੇ ਗਏ ਮੰਮੀ?
ਨਹੀਂ, ਮੈਂ ਤੇ ਇੱਥੇ ਬੈਠੀ ਸਾਂ, ਮੈਂ ਆਖਿਆ ਤੂੰ ਵੀ ਆ ਜਾ ਮੇਰੇ ਕੋਲ ਬਹਿ ਜਾ।
ਜੇ ਮੰਮੀ ਸੋਚਣ ਕੀ ਡਏ ਹੋ, ਕੁਝ ਹੋਇਆ ਹੈ?
ਸੋਚਣ ਮੈਂ ਇਹ ਡਈ ਆ, ਕੱਲ ਦਾ ਪੁੱਤ ਤੁਹਾਨੂੰ ਮੈਂ ਕਿਹਾ ਵਿਮਲ ਕੋ ਤੇ ਗੁਰਪ੍ਰੀਤ ਕੋ ਜਾਣਾ ਵਾ। ਤੁਹਾਡੇ ਤੇ ਕੰਨਾਂ ਤੇ ਉਹਦੇ ਵੀ ਨਹੀਂ ਜੂੰ ਸਰਕਦੀ, ਰਾਣੀ ਦੇ ਤੇਰੇ ਵੀ ਨਹੀਂ ਸਰਕਦੀ, ਕੀ ਗੱਲ ਆ?
ਮੰਮੀ ਜੂੰ ਕਾਹਦੀ ਸਰਕਣੀ ਆ ਦੱਸ? ਮੈਂ ਉਹਨਾਂ ਨੂੰ ਕੱਲ ਪੁੱਛਿਆ ਸੀ, ਇੱਕ ਤੇ ਉਹਨਾਂ ਕੋਲ ਉੱਦਾਂ ਟਾਈਮ ਨਹੀਂ ਲੱਗਦਾ, ਦੂਜੀ ਗੱਲ ਉਹ ਕਹਿੰਦੇ ਮਾਤਾ ਨੇ ਮੇਰੇ ਹੱਥ ਤੇ ਪੈਸੇ ਤੇ ਰੱਖੇ ਨਹੀਂ ਆ ਜਿਹਦਾ ਜਾ ਕੇ ਅਸੀਂ ਸਮਾਨ ਲੈ ਕੇ ਆਈਏ। ਉੱਤੋਂ ਕਹਿੰਦੀ ਟੋਪਸ ਲੈ ਕੇ ਜਾਇਓ ਕੁੜੀਆਂ ਦੇ, ਤੇ ਤੁਹਾਡਾ ਫਰਜ਼ ਬਣਦਾ ਸੀ ਵੀ ਪੈਸੇ ਸਾਡੇ ਹੱਥਾਂ ਤੇ ਰੱਖ ਦੇ ਕਿ ਜਾ ਕੇ ਤੇ ਸਮਾਨ ਖਰੀਦ ਲਿਆਓ। ਦਿੱਤਾ ਤੇ ਤੁਸੀਂ ਕੁਝ ਵੀ ਨਹੀਂ। ਤੁਹਾਨੂੰ ਤੇ ਇਸ ਗੱਲ ਦਾ ਪਤਾ ਹੀ ਆ ਕਿ ਪੂਰੀ ਤਨਖਾਹ ਲਿਆ ਕੇ ਤੁਹਾਡਾ ਪੁੱਤ ਤੁਹਾਡੇ ਹੱਥ ਤੇ ਰੱਖਦਾ ਵਾ।
ਆਹ ਕੀ ਗੱਲ ਹੋਈ? ਜੇ ਪੂਰੀ ਤਨਖਾਹ ਮੇਰੇ ਹੱਥ ਤੇ ਧਰਦਾ, ਤੇਰਾ ਮਤਲਬ ਇਹ ਕੀ ਵੀ ਮੈਂ ਖਾ ਲੈਨੀ ਆ? ਜੇ ਮੈਨੂੰ ਦਿੰਦਾ ਵਾ ਤੇ ਮੈਂ ਤੁਹਾਡੇ 'ਚ ਹੀ ਵੰਡ ਦਿੰਨੀ ਆ।
ਮੰਮੀ ਮੈਂ ਕਦੋਂ ਕਿਹਾ ਤੁਸੀਂ ਖਾ ਲੈਂਦੇ ਹੋ? ਗੱਲ ਉਹ ਨਹੀਂ ਹੈਗੀ। ਜੇ ਤੁਸੀਂ ਪੈਸੇ ਫੜਦੇ ਹੋ ਤੇ ਫਿਰ ਤੁਹਾਡਾ ਫਰਜ਼ ਆ ਵੀ ਜਿੱਥੇ ਜਿੱਥੇ ਚਾਹੀਦੇ ਨੇ ਉਹ ਤੁਸੀਂ ਦੇਣੇ ਆ। ਹੁਣ ਵੇਖੋ ਕੁੜੀਆਂ ਵਾਸਤੇ ਕਿੰਨਾ ਕੁਝ ਚਾਹੀਦਾ ਵਾ, ਅਸੀਂ ਸ਼ਾਪਿੰਗ ਕਰਨ ਜਾਣਾ ਵਾ ਤੇ ਪੈਸੇ ਤੇ ਚਾਹੀਦੇ ਆ ਨਾ। ਤੁਸੀਂ ਦਓਗੇ ਤੇ ਆਪਾਂ ਕੁਝ ਖਰੀਦ ਕੇ ਲੈ ਕੇ ਆਵਾਂਗੇ, ਇੱਦਾਂ ਕਿੱਦਾਂ ਲੈ ਆਵਾਂਗੇ? ਉਹ ਫਿਰ ਚੁੱਪ ਕਰਕੇ ਬੈਠੇ ਰਹੇ, ਸਵੇਰੇ ਫੇਰ ਉਹ ਡਿਊਟੀ ਚਲ ਗਏ ਨੇ। ਉਹ ਮੈਨੂੰ ਕਹਿੰਦੇ ਕਹਿੰਦੇ ਮਾਤਾ ਨੇ ਪੈਸੇ ਨਹੀਂ ਫੜਾਏ ਅਜੇ ਤੱਕ।
ਤੇ ਮਾਤਾ ਨੂੰ ਕਿਹੜੇ ਪੂਰੇ ਦਿੰਦਾ ਪੈਸੇ? ਸਭ ਕੁਛ ਰਾਣੀ ਦੇ ਕੋਲ ਆ, ਸਭ ਕੁਛ ਉਹ ਰੱਖਦਾ ਕੋਲ। ਤੂੰ ਜਾਨੀ ਉਹਦੇ ਨਾਲ ਲੀੜਾ ਕੱਪੜਾ ਬਣਾਉਣੀ ਆ, ਜਿਹੜਾ ਬਾਕੀ ਹੁੰਦੇ ਫਿਰ ਮੈਂ ਦਿੰਦੀ ਤੁਹਾਨੂੰ ਵੀ ਲਓ ਟੂਮ ਛੱਲਾ ਬਣਾ ਲਓ। ਤੁਸੀਂ ਤਾਂ ਘਰੋਂ ਹੀ ਨਹੀਂ ਨਿਕਲੇ।
ਮੰਮੀ ਮੇਰੀ ਗੱਲ ਸੁਣੋ, ਕੋਲ ਪੈਸੇ ਰੱਖਦੇ ਨੇ ਤੇ ਉਹਨਾਂ ਨੇ ਰੋਜ਼ ਡਿਊਟੀ ਜਾਣਾ ਹੁੰਦਾ ਵਾ, ਜਾਂ ਉਹ ਗੱਡੀ ਤੇ ਜਾਣ ਜਾਂ ਮੋਟਰਸਾਈਕਲ ਤੇ ਜਾਣ, ਉਹਦੇ 'ਚ ਤੇਲ ਨਹੀਂ ਪੈਣਾ? ਮੰਨ ਲਓ ਚੀਜ਼ ਰਾਹ 'ਚ ਖਰਾਬ ਹੋ ਜਾਂਦੀ ਆ, ਉਹ ਤੁਹਾਡੇ ਕੋਲ ਪੈਸੇ ਲੈਣ ਆਉਣਗੇ ਇੱਥੇ ਵੀ ਮਾਤਾ ਪੈਸੇ ਦੇਈ ਮੈਂ ਪੈਂਚਰ ਲਵਾਉਣਾ ਈ, ਮਾਤਾ ਪੈਸੇ ਦੇਈ ਮੈਂ ਟੈਂਕੀ ਫੁੱਲ ਕਰਾਉਣੀ ਈ। ਬੰਦੇ ਨੇ ਥੋੜੇ ਬਹੁਤੇ ਪੈਸੇ ਤੇ ਆਪਣੇ ਕੋਲ ਰੱਖਣੇ ਹੀ ਆ। ਕਿਹੜਾ ਬੰਦਾ ਵਾ ਜਿਹੜਾ ਸਾਰੀ ਤਨਖਾਹ ਫੜਾ ਦੂਗਾ ਤੁਹਾਨੂੰ? ਆਪ ਉਹਨੇ ਕੀ ਆਪ ਤਬਲਾ ਵਜਾਉਣਾ ਵਾ ਨੇ? ਬਾਕੀ ਤਨਖਾਹ ਤੇ ਉਹ ਤੁਹਾਡੇ ਹੱਥ ਤੇ ਰੱਖਦਾ ਵਾ ਨਾ, ਖਰਚਾ ਕਰਨ ਦਾ ਫਰਜ਼ ਤੁਹਾਡਾ ਵਾ। ਜੇ ਮੈਂ ਹੁਣ ਇਸ- ਇਸ ਘਰ ਚ ਆਈ ਆ ਤੇ ਮੈਂ ਤੇ ਆਪਣੇ ਆਦਮੀ ਦੀ ਕਮਾਈ ਵਰਤਣੀ ਆ ਨਾ, ਤੇ ਆਦਮੀ ਦੀ ਕਮਾਈ ਹੈਗੀ ਕਿਹਦੇ ਕੋਲ ਆ? ਤੁਹਾਡੇ ਕੋਲ।
ਤੇ ਤੇਰਾ ਇਹ ਮਤਲਬ ਵੀ ਮੈਂ ਸਾਰੇ ਖਾ ਜਾਂਦੀ ਜਿਹੜੇ ਮੈਨੂੰ ਫੜਾਉਂਦਾ?
ਮੰਮੀ, ਮੈਂ ਨਹੀਂ ਕਹਿਣ ਡਈ ਤੁਸੀਂ ਖਾ ਜਾਂਦੇ ਹੋ, ਪਰ ਜਿੱਥੇ ਜਿੱਥੇ ਚਾਹੀਦੇ ਆ ਉਹ ਤੁਹਾਨੂੰ ਦੇਣੇ ਪੈਣੇ ਆ, ਫੇਰ ਹੀ ਕੁਝ ਹੋਣਾ ਵਾ। ਨਹੀਂ ਤੇ ਕੁੜੀਆਂ ਕੋਲ ਚੱਲ ਜਾਂਦੇ ਆ, ਲੈ ਜਾਂਦੇ ਦਰਜਨ ਦਰਜਨ ਕੇਲੇ ਤੇ ਆਪਾਂ ਹੋਣੇ।
ਆਹ ਕੀ ਗੱਲ ਹੋਈ, ਦਰਜਨ ਦਰਜਨ ਕੇਲੇ ਲੈ ਜਾਂਦੇ ਆ? ਸਭ ਕੁਝ ਤੁਹਾਡੇ ਕੋਲ ਆ, ਤੁਸੀਂ ਉਹ ਹੀ ਦੋਵੇਂ ਜੀ ਨਾ ਪਛਾਣ ਹੁੰਦੇ ਵੀ ਨਾ ਜਾਣਾ ਪਵੇ।
ਮੰਮੀ, ਜੋ ਕੁਝ ਸਾਡੇ ਕੋਲ ਹੈ ਨਾ ਉਹ ਸਾਨੂੰ ਵੀ ਚਾਹੀਦਾ ਵਾ। ਅਸੀਂ ਆਪਣਾ ਵੀ ਕੁਝ ਵਰਤਣਾ ਵਾ, ਆਪਣੀ ਵੀ ਅਸੀਂ ਕੋਈ ਚੀਜ਼ ਲੈਣੀ ਆ, ਉਹਦਾ ਥੋੜੀ ਆਪਾਂ ਕੀ ਬਾਹਰ ਖਰਚਾ ਕਰੀ ਜਾਵਾਂਗੇ ਤੇ ਆਪਾਂ ਅਸੀਂ ਕਿਸੇ ਕੋਲ ਮੰਗਣ ਥੋੜੀ ਜਾਵਾਂਗੇ। ਮੰਮੀ, ਜੇ ਇਹ ਗੱਲ ਆ ਤੇ ਤੁਸੀਂ ਫਿਰ ਤਨਖਾਹ ਫੜਿਆ ਹੀ ਨਾ ਕਰੋ, ਤੁਸੀਂ ਫਿਰ ਰਹਿਣ ਦਿਆ ਕਰੋ ਆਪਣੇ ਪੁੱਤ ਕੋਲ, ਆਪੇ ਉਹ ਸਾਰੇ ਖਰਚੇ ਕਰ ਲੂਗਾ ਘਰ ਦੇ। ਉਹਨੂੰ ਵੀ ਫਿਕਰ ਹੋਊਗਾ ਵੀ ਧੀਆਂ ਨਾਲ ਕਿੱਦਾਂ ਵਰਤਣਾ ਵਾ, ਕੁੜੀਆਂ ਨਾਲ ਕਿੱਦਾਂ ਵਰਤਣਾ ਵਾ।
ਤੇਰਾ ਕੀ ਇਰਾਦਾ ਵੀ ਉਹਦੇ ਕੋਲ ਪੈਸੇ ਹੈ ਨਹੀਂ? ਜਿਹੜੇ ਖਰਚੇ ਵਾਸਤੇ ਪੁੱਤ ਰੱਖਦਾ ਵਾ ਉਹ ਤੁਸੀਂ ਵਰਤੋ। ਮੈਨੂੰ ਪਤਾ ਵਾ ਹਰ ਮਹੀਨੇ ਉਹ ਰੱਖਦਾ ਵਾ, ਜੇਬ ਖਰਚ ਰੱਖਦਾ ਚੋਰੀ। ਵਰਤੋ, ਫੇਰ ਤੁਹਾਨੂੰ ਮੈਂ ਦੇ ਦੂੰਗੀ। ਮੇਰੇ ਕੋਲ ਹੀ ਲੈਣੇ ਆ, ਤੁਹਾਨੂੰ ਮੈਂ ਦਊਂਗੀ ਤੇ ਤੁਰੋਗੇ।
ਅੱਛਾ ਮੰਮੀ, ਜੇ ਉਹ ਵਰਤਣ ਵਾਸਤੇ ਥੋੜੇ ਬਹੁਤੇ ਜੇਬ ਖਰਚ ਰੱਖਦਾ ਵਾ ਤੇ ਉਹ ਅਸੀਂ ਇਸ ਕੰਮ ਨੂੰ ਲਾ ਦਈਏ? ਤੁਹਾਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਕੁਝ ਸਾਡੇ ਵੀ ਖਰਚੇ ਨੇ, ਸਾਡੇ ਵੀ ਕੁਝ ਚਾਅ ਨੇ, ਆਪਾਂ ਲੀੜਾ ਕੱਪੜਾ ਬਣਾਉਣਾ ਵਾ, ਘੁੰਮਣ ਜਾਣਾ ਵਾ, ਉਹਦੇ ਵਾਸਤੇ ਅਸੀਂ ਤੁਹਾਡੇ ਕੋਲ ਮੰਗਾਂਗੇ ਨਾ ਤਾਂ ਤੁਸੀਂ ਇੱਕ ਫੁੱਟੀ ਕੌੜੀ ਨਹੀਂ ਦੇਣੀ। ਮੈਂ ਤੇ ਜੋ ਤੁਹਾਡਾ ਸੁਭਾਅ ਵੇਖ ਲਿਆ ਨਾ ਆਣ ਕੇ, ਬਹੁਤ ਗਲਤ ਆ। ਤੁਸੀਂ ਤੇ ਵੀਹ ਰੁਪਈਏ ਨਹੀਂ ਹੱਥ ਤੇ ਰੱਖਦੇ ਤੇ ਅਸੀਂ ਕਿੱਥੋਂ ਗੁਜ਼ਾਰੇ ਕਰਨੇ ਆ?
ਤੇਰਾ ਕੁੜੀਏ ਕੀ ਮਤਲਬ ਆ? ਤੂੰ ਆਉਂਦੀ ਸਾਡੇ ਘਰ ਤੇਰ ਮੇਰ ਪਾਤੀ ਆ, ਰਾਣੇ ਦਾ, ਮੰਮੀ ਦਾ, ਰਾਣੇ ਕੋ ਪੈਸੇ, ਮੰਮੀ ਕੋ ਪੈਸੇ।
ਮੰਮੀ, ਮੈਂ ਤੇਰੇ ਮੇਰ ਨਹੀਂ ਪਾਈ, ਮੈਂ ਤੁਹਾਡੀਆਂ ਗੱਲਾਂ ਦਾ ਜਵਾਬ ਦੇਂਦੀ ਆ। ਤੁਸੀਂ ਮੈਨੂੰ ਆਉਂਦਿਆਂ ਇੰਨੀ ਗੱਲ ਕਹੀ ਆ ਵੀ ਕੁੜੀਆਂ ਕੋ ਜਾਣਾ ਵਾ ਤੇ ਤੁਸੀਂ ਕੁਝ ਬਾਜ਼ਾਰੋਂ ਲੈ ਕੇ ਨਹੀਂ ਆਏ, ਮੈਂ ਉਸ ਗੱਲ ਦਾ ਜਵਾਬ ਦਿੱਤਾ ਵਾ। ਮੈਨੂੰ ਕੀ ਆ, ਜੋ ਮਰਜ਼ੀ ਕਰਦੇ ਫਿਰੋ ਮਾਂ ਪੁੱਤ। ਬਾਕੀ ਵੇਖੋ, ਚੀਜ਼ਾਂ ਲਿਆਉਣੀਆਂ ਤੇ ਪੈਸਿਆਂ ਦੀ ਲੋੜ ਹੈਗੀ ਹੈਗੀ ਆ, ਮੈਂ ਤੁਹਾਨੂੰ ਇਹ ਚੀਜ਼ ਸੁਣਾਉਣ ਡਈ ਆ।
ਤੇ ਮੇਰੇ ਪੁੱਤ ਕੋ ਪੈਸੇ ਵਾਧੂ ਆ, ਤੇਰਾ ਹੀ ਇਰਾਦਾ ਨਹੀਂ ਜਾਣਦਾ।
ਠੀਕ ਹੈ, ਫਿਰ ਪੁੱਤ ਲੈ ਆਊਗਾ ਨਾ ਚੀਜ਼ਾਂ ਤੇ ਮੈਂ ਨਾਲ ਚੱਲ ਜੂਗੀ, ਠੀਕ ਹੈ?
ਕੋਈ ਨਹੀਂ, ਲੈ ਆਊਗਾ।
ਹਾਂ, ਮੈਨੂੰ ਨਹੀਂ ਕਹਿਣਾ।
ਮੇਰੀ ਸੋਹਣੀ ਕੁੜੀਏ ਗੱਲ, ਤੂੰ ਅਜੇ ਕੱਲ੍ਹ ਆਈ ਤੇ ਕਿੰਨੀਆਂ ਗੱਲਾਂ ਕਰਦੀ ਆ। ਜਦੋਂ ਤੇਰਾ ਵਿਆਹ ਸੀ ਉਦੋਂ ਦੋਵੇਂ ਭੈਣਾਂ ਕਿੰਨਾ ਕੁਛ ਤੇਰੀਆਂ ਨਨਾਣਾਂ ਲਿਆਈਆਂ, ਉਦੋਂ ਤੇ ਬੜਾ ਤੂੰ ਐ ਕਰ ਕਰ ਆਪਣੇ ਪੇਕਿਆਂ ਨੂੰ ਤੇ ਆਂਢ ਗੁਆਂਢ ਨੂੰ ਵਿਖਾਉਣੀ ਵੀ ਮੇਰੀਆਂ ਨਨਾਣਾਂ ਆਈਆਂ, ਲੈ ਕੇ ਆਈਆਂ। ਜਦੋਂ ਹੁਣ ਤੇਰੇ ਦੇਣ ਦੀ ਵਾਰੀ ਆਈ ਤੇ ਤੈਨੂੰ ਮੌਤ ਪੈ ਗਈ ਆ ਵੀ ਮੈਂ ਦਵਾਂ ਹੀ ਨਾ, ਜੋ ਕੁਛ ਮੈਂ ਨਾਪ ਹੀ ਲਵਾਂ।
ਮੰਮੀ ਮੰਮੀ, ਤੁਸੀਂ ਨਾਪ ਸ਼ਰਾਬ ਜੋ ਬੋਲਣ ਲੱਗ ਪਏ ਜੇ, ਤੁਹਾਨੂੰ ਇੰਨੀ ਸਮਝ ਨਹੀਂ ਲੱਗਦੀ ਕਿ ਮੈਂ ਲੈ ਕੇ ਜਾਊਂਗੀ ਕਿੱਥੋਂ? ਜੋ ਮੇਰੇ ਕੋਲ ਮੈਂ ਉਹਦੇ ਚੋਂ ਰਿੱਝ ਖੜਨਾ। ਮੇਰੀ ਗੱਲ ਇਹ ਨਹੀਂ ਸੁਣ ਲਓ। ਆ ਗਿਆ ਉਹਨਾਂ ਦਾ ਫੋਨ, ਕਰਦੀ ਗੱਲ ਉਹਨਾਂ ਨਾਲ ਮੈਂ।
ਹੁਣ ਵੇਖਿਆ ਮੇਰੇ ਆ ਗਿਆ ਪੁੱਤ ਦਾ ਫੋਨ, ਹੁਣ ਬੁੜਬੁੜ ਕਰਦੀ ਚੁਗਲੀਆਂ ਲਾਉਂਦੀ ਜਾਊਗੀ ਵੀ ਤੇਰੀ ਮਾਂ ਆਏ ਤੇ ਤੇਰੀ ਮਾਂ ਐ। ਇਹੋ ਹੀ ਚੰਗੀ ਰਹਿ ਗਈ ਆ, ਕੱਲ ਦੀ ਅਜੇ ਨਵੀਂ ਆਈ ਆ, ਕੁਛ ਪਤਾ ਨਹੀਂ ਕੁਛ ਹੈ ਨਹੀਂ, ਪ੍ਰਧਾਨੀਆਂ ਜਗਾਉਂਦੀ ਫਿਰਦੀ ਆ।
ਮੇਰੀ ਗੱਲ ਸੁਣੋ, ਘਰ ਕਦੋਂ ਆਉਣਾ ਜੇ? ਤੁਰੇ ਨਹੀਂ ਹਾਲੇ?
ਕੁਝ ਨਹੀਂ ਜਾ, ਮਾਤਾ ਜਾਨ ਖਾਣ ਡਈ ਆ, ਕਹਿੰਦੀ ਲੈ ਕੇ ਨਹੀਂ ਆਏ ਸਮਾਨ, ਕੁੜੀਆਂ ਕੋ ਜਾਣਾ ਨਹੀਂ ਆਪਾਂ। ਤੁਸੀਂ ਕਿੱਥੋਂ ਲਈ ਆਓਗੇ ਆਉਂਦਿਆਂ? ਚੱਲੇ ਤੁਸੀਂ ਸੁਨਿਆਰੇ ਕੋ। ਪਹਿਲੇ ਘਰ ਆਓ, ਸਲਾਹ ਕਰਨੀ ਆ। ਜਿਹੜੇ ਕੋਲ ਪੈਸੇ ਆ ਉਹ ਨਾ ਖਰਚ ਲਿਓ। ਅਸੀਂ ਵੀ ਕੋਈ ਘੁੰਮਣ ਫਿਰਨ ਜਾਣਾ ਵਾ, ਸੌ ਥਾਈਂ ਜਾਣਾ ਵਾ, ਕੋਈ ਲੀੜਾ ਕੱਪੜਾ ਲਿਆਉਣਾ ਵਾ। ਸਾਡੇ ਵੀ ਕੁਝ ਚਾਅ ਵਾ ਕਿ ਅਸੀਂ ਉਹ ਪੈਸੇ ਇਹਨਾਂ ਤੇ ਲਾ ਦੇਣੇ ਆ। ਮੈਂ ਕਿਹਾ ਨਾ ਨਹੀਂ ਲਿਆਉਣਾ ਕੁਝ, ਤੁਸੀਂ ਘਰੇ ਆ ਕੇ ਪਹਿਲੇ ਮੇਰੇ ਨਾਲ ਗੱਲ ਕਰੋ। ਠੀਕ ਆ। ਇਹ ਬੰਦਾ ਵੀ ਮੇਰਾ ਝੁੱਡੂ ਹੀ ਆ ਬਸ, ਪਤਾ ਨਹੀਂ ਕੀ ਕਰਦਾ ਰਿਹਾ ਪਹਿਲੇ, ਲੱਗਦਾ ਮਾਂ ਦੇ ਮਗਰ ਲੱਗਾ ਰਿਹਾ ਸਾਰੀ ਉਮਰ। ਇਹਨੂੰ ਵੀ ਸਮਝਾਉਣਾ ਪੈਣਾ ਵਾ। ਤੇ ਲੱਗਦਾ ਜਿਹੜਾ ਹਜ਼ਾਰ ਦੋ ਹਜ਼ਾਰ ਕੋਲ ਹੈ ਨਾ, ਉਹ ਵੀ ਇਹਨੇ ਫੂਕ ਦਿਆ ਕਰਨਾ। ਤੇ ਰਾਹ 'ਚ ਇਹਦੀ ਕੋਈ ਚੀਜ਼ ਬੰਦ ਹੋ ਗਈ ਨਾ, ਤੇ ਮੁੜ ਕੇ ਲੋਕਾਂ ਦੀ ਜਾਨ ਖਾਊਗਾ, ਦਸ ਦਸ ਰੁਪਈਏ ਦੇ ਦਿਓ ਮੈਨੂੰ। ਬੁੱਢੀ ਚਲਾਕ ਹੀ ਜਾਪਦੀ ਆ ਮੈਨੂੰ।
ਰਾਜੂ,
ਹਾਂਜੀ ਮੰਮੀ।
ਕਿਉਂ ਚੁੱਪ ਬੈਠਾ ਆ? ਤੈਨੂੰ ਮੈਂ ਰਾਤੀ ਵੀ ਕਿਹਾ ਸੀ ਕਿ ਫਿਕਰ ਨਾ ਕਰ ਤੂੰ, ਕੋਈ ਨਹੀਂ, ਕਿਤੇ ਨਾ ਕਿਤੇ ਕੋਈ ਨਾ ਕੋਈ ਹੀਲਾ ਵਸੀਲਾ ਹੋਏਗਾ, ਹੋ ਜਾਏਗਾ ਸਾਰਾ ਪ੍ਰਬੰਧ।
ਚੁੱਪ ਤੇ ਹਾਂਜੀ। ਕੀ ਗੱਲ
ਤੇਰੀ ਮਾਂ ਬੈਠੀ ਹੈ ਨਾ, ਫਿਕਰ ਨਾ ਕਰ ਤੂੰ।
ਮੰਮੀ? ਤੁਸੀਂ ਤੇ ਬੈਠੇ ਜੇ, ਪਰ ਫਿਰ ਵੀ ਜਿਹੜੇ ਖਰਚੇ ਮੈਨੂੰ ਪੈ ਗਏ ਆ ਨਾ ਹੁਣ, ਟੈਨਸ਼ਨ ਤੇ ਬੰਦੇ ਨੂੰ ਆ ਹੀ ਜਾਂਦੀ ਹੈ।
ਖਰਚੇ ਪੈ ਵੀ ਤੇ ਇੱਕੋ ਦਮ ਗਏ। ਪਹਿਲਾਂ ਮੈਂ ਬਿਮਾਰ ਹੋ ਗਈ, ਫਿਰ ਬੱਚੇ ਬਿਮਾਰ ਹੋ ਗਏ, ਆ ਤੇਰਾ ਐਕਸੀਡੈਂਟ ਹੋ ਗਿਆ, ਉਧਰੋਂ ਤੇਰੇ ਸਾਲੇ ਦੇ ਵਿਆਹ ਦਾ ਖਰਚਾ। ਜਦੋਂ ਗਰੀਬ ਨੂੰ ਖਰਚੇ ਪੈਂਦੇ ਆ ਨਾ, ਇੱਕੋ ਵਾਰੀ ਪੈਂਦੇ ਆ, ਉਹ ਕਿਸੇ ਪਾਸਿਓਂ ਨਿਕਲਣ ਜੋਗਾ ਨਹੀਂ ਹੁੰਦਾ। ਮੈਂ ਗਈ ਸੀ ਸਾਹਮਣੇ ਭੈਣ ਜੀ ਕੋਲ, ਉਹ ਵਿਆਜੀ ਪੈਸੇ ਦਿੰਦੇ, ਤੇ ਮੈਂ ਉਹਨਾਂ ਨੂੰ ਕਿਹਾ ਕਿ ਦਸ ਕੁ ਹਜ਼ਾਰ ਰੁਪਈਆ ਕਰ ਦੋ।
ਹੂੰ
ਉਹਨੇ ਅੱਗੋਂ ਮੈਨੂੰ ਕਹਿਤਾ ਕਿ ਇਸ ਵਾਰ ਨਹੀਂ ਹੋ ਸਕਦਾ, ਥੋੜੇ ਦਿਨ ਖਲੋ ਜਾਓ।
ਤੇ ਉਹ ਤਾਂ ਮੰਮੀ ਮੈਂ ਗੱਲ ਕਰਦਾ ਵਾਂ ਵੀ ਆਪਾਂ ਇੰਨਾ ਖਰਚਾ ਕਰਾਂਗੇ ਕਿੱਥੋਂ? ਹੁਣ ਥੋੜੇ ਦਿਨਾਂ ਨੂੰ ਉਹਨਾਂ ਨੇ ਘਰ ਫੇਰਾ ਪਾਣ ਵੀ ਆ ਜਾਣਾ ਵਾ, ਤੇ ਫਿਰ ਕੀ ਕਰਾਂਗੇ ਆਪਾਂ? ਤੇ ਅੱਜ ਸਵੇਰੇ ਸਕੂਲੋਂ ਉਹਨੂੰ ਮੁੰਡੇ ਨੂੰ ਘਰ ਭੇਜਤਾ ਉਹਨਾਂ ਨੇ ਵੀ ਫੀਸ ਲਿਆਓਗੇ ਤੇ ਬੱਚੇ ਨੂੰ ਬਹਾਣਾ ਵਾ। ਮੈਂ ਹਰ ਪਾਸੇ ਨਾ ਪਰੇਸ਼ਾਨ ਹੀ ਹੋਣ ਡਿਆ ਵਾਂ। ਸਮਝ ਨਹੀਂ ਲੱਗਣ ਦੀ ਮੈਨੂੰ ਵੀ ਮੈਂ ਕਿੱਥੋਂ ਪੈਸੇ ਦਾ ਇੰਤਜ਼ਾਮ ਕਰਾਂ।
ਤੂੰ ਫਿਕਰ ਨਾ ਕਰ, ਮੇਰੇ ਕੋ ਵੀ ਨਾ ਵਿਮਲ ਦੀ ਹਾਲਤ ਨਹੀਂ ਵੇਖੀ ਜਾਂਦੀ, ਉਹ ਵੀ ਚੁੱਪ ਰਹਿੰਦੀ ਆ। ਉਹ ਕੁੜੀ ਨੂੰ ਮੈਂ ਕੀ ਕਵਾਂ ਕਿ ਆਪਣੇ ਭਰਾ ਭਰਜਾਈ ਨੂੰ ਨਾ ਸੱਦ, ਜਿੰਨੇ ਸਾਡੇ ਘਰ ਵਾਸਤੇ ਕਿੰਨਾ ਕੁਝ ਕੀਤਾ। ਵਿਚਾਰੀ ਵੇਖ ਲਾ, ਰਾਤ ਦਿਨ ਸਵਾਈਆਂ ਕਰਦੀ ਰਹਿੰਦੀ। ਕੱਲ ਵੀ ਲੱਗੀ, ਕੋਈ ਗਾਹਕ ਆ ਕੇ ਬੋਲ ਗਿਆ ਕਿ ਤੂੰ ਸੂਟ ਦੇ ਵਿੱਚ ਤਰਪਾਈ ਨਹੀਂ ਚੰਗੀ ਕੀਤੀ, ਰਾਤ ਰਾਤ ਜਾਗਦੀ ਓ। ਵਿਚਾਰੀ ਐਸੇ ਕਰਕੇ ਕੰਮ ਕਰਦੀ ਕਿ ਚੱਲ ਮੈਨੂੰ ਚਾਰ ਪੈਸੇ ਆ ਜਾਣਗੇ, ਤੇ ਉਹ ਵੀ ਕੱਪੜੇ ਸਵਾ ਕੇ ਤੇ ਪੈਸੇ ਨਹੀਂ ਦੇ ਕੇ ਜਾਂਦੇ।
ਮੰਮੀ ਮੈਂ ਮੈਨੂੰ ਪਤਾ ਵਾ ਵੀ ਉਹ ਬੜੀ ਮਿਹਨਤ ਕਰਦੀ ਆ, ਮੇਰਾ ਬੜਾ ਸਾਥ ਦਿੰਦੀ ਆ, ਪਰ ਉਹ ਕਰੇ ਕੀ ਹੁਣ? ਸਾਨੂੰ ਖਰਚੇ ਹੀ ਇੰਨੇ ਕੁ ਪੈ ਗਏ ਆ, ਉਹਦਾ ਹੱਲ ਹੀ ਕੋਈ ਨਹੀਂ ਲੱਭਣ ਦਿਆ ਸਾਨੂੰ ਕੋਈ।
ਰਾਜੂ, ਪੁੱਤ, ਇੱਕ ਮੈਂ ਤੈਨੂੰ ਗੱਲ ਲੱਗੀ ਕਹਿਣ, ਬੁਰਾ ਨਾ ਮਨਾਵੀਂ।
ਨਹੀਂ ਨਹੀਂ, ਕਹੋ ਮੰਮੀ।
ਆ ਮੈਨੂੰ ਪਤਾ ਲੱਗਾ ਆ ਸਕੂਲ ਵਿੱਚ ਕਿਸੇ ਮਾਈ ਦੀ ਲੋੜ ਹੈਗੀ ਹੈ, ਜੇ ਤੂੰ ਕਰਨਾ ਤੇ ਚਾਰ ਪੰਜ ਹਜ਼ਾਰ ਰੁਪਇਆ ਮਿਲ ਜਾਣਾ, ਤੇ ਮੈਂ ਜਾਵਾਂ ਉੱਥੇ ਕਰ ਲਵਾਂ ਨੌਕਰੀ।
ਨਹੀਂ ਮੰਮੀ ਨਹੀਂ, ਤੁਸੀਂ ਨਾ ਕੰਮ ਕਰੋ, ਮੈਂ ਵੇਖਦਾ ਕੋਈ ਨਾ ਕੋਈ ਹੀਲਾ ਵਸੀਲਾ, ਕਿਤੇ ਨਾ ਕਿਤੇ ਮੈਂ ਫੜ ਲੈਣਾ, ਕਿਸੇ ਵਿਆਜੀ ਫੜ ਲੂੰਗਾ, ਫਿਰ ਹੋਰ ਕੀ ਕਰਨਾ ਵਾ।
ਪੁੱਤ, ਜਿਹੜੇ ਪਹਿਲਾਂ ਵਿਆਜੀ ਪੈਸੇ ਫੜੇ ਆ, ਸੰਤ ਵਿਆਜ ਹੀ ਨਹੀਂ ਉੱਠਣ ਦੇਣ ਡਿਆ। ਤੇਰੇ ਸੱਟ ਲੱਗੀ ਆ, ਮਾਲਕਾ ਤੇਰਿਆਂ ਨੇ ਵੀ ਇਹ ਵੀ ਵੇਖਿਆ ਕਿ ਚੱਲ ਕੋਈ ਗੱਲ ਨਹੀਂ, ਜੇ ਚਾਰ ਪੰਜ ਦਿਨ ਛੁੱਟੀਆਂ ਲਈਆਂ ਤੇ ਫਿਰ ਕੀ ਆ, ਉਹਨਾਂ ਨੇ ਵੀ ਤੈਨੂੰ ਕੰਮ ਤੋਂ ਜਵਾਬ ਦੇ ਦਿੱਤਾ।
ਕੋਈ ਗੱਲ ਨਹੀਂ ਮੰਮੀ, ਜਿੱਥੇ ਇੰਨਾ ਫੜਿਆ ਵਾ ਹੁਣ ਇਹ ਟਾਈਮ ਤੇ ਸਾਰਨਾ ਹੀ ਹੈ ਨਾ, ਤੁਹਾਨੂੰ ਪਤਾ। ਹੁਣ ਉਹਨਾਂ ਨੂੰ ਅਸੀਂ ਮਨਾ ਥੋੜਾ ਕਰ ਸਕਦੇ ਵੀ ਘਰ ਨਾ ਆਓ ਸਾਡੇ, ਕਿਤੇ ਨਾ ਕਿਤੇ ਤਾਂ ਕਰਨਾ ਹੀ ਪੈਣਾ ਵਾ। ਕੋਈ ਗੱਲ ਨਹੀਂ, ਉਹ ਬੈਠਾ ਪਰਮਾਤਮਾ ਕਰੂਗਾ ਕੋਈ ਹੀਲਾ ਵਸੀਲਾ।